ਹਾਂਜੀ, ਕੀ ਹਾਲ ਚਾਲ ਨੇ ਜੀ ਦੋਸਤੋ? ਸਵਾਗਤ ਹੈ ਜੀ ਤੁਹਾਡਾ ਆਪਣੇ Gill Punjabi Pind YouTube channel ਤੇ। ਜਿਹੜੇ ਵੀਰ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਤੋਂ ਜਲਦੀ ਕਰ ਲਓ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਪਹੁੰਚ ਸਕੇ ਸਭ ਤੋਂ ਪਹਿਲਾਂ ਤੁਹਾਡੇ ਕੋਲ ਜੀ। ਅੱਜ ਆਪਾਂ ਤੁਹਾਡੇ ਵਾਸਤੇ ਇੱਕ ਮਹਿੰਦਰਾ ਟਰੈਕਟਰ ਤੇ ਇੱਕ ਤੂੜੀ ਵਾਲੀ ਮਸ਼ੀਨ ਲੈ ਕੇ ਆਏ ਹਾਂ ਬਾਈ। ਪਹਿਲਾਂ ਗੱਲ ਕਰਦੇ ਹਾਂ ਆਪਾਂ ਤੂੜੀ ਵਾਲੇ ਰੀਪਰ ਦੀ। 2012 ਮਾਡਲ ਆ ਤੇ ਬਡਰੁੱਖਾਂ ਬਾਈ ਦਾ ਪਿੰਡ ਆ। ਬਰਨਾਲਾ ਹਾਈਵੇ ਤੋਂ ਜਦੋਂ ਆਪਾਂ ਜਾਂਦੇ ਹਾਂ ਵੱਡੇ ਤੇ ਉਹਦੇ ਉੱਤੇ ਪਿੰਡ ਆ ਬਾਈ। ਪੂਰਾ ਵਧੀਆ ਸਾਫ ਸੁਥਰਾ ਰੀਪਰ ਪਿਆ ਤੇ ਰੇਟ ਬਾਈ ਨੇ ਮੰਗਿਆ 85,000 ਰੁਪਈਆ। ਇਹਦੇ ਵਿੱਚੋਂ ਵੀ ਤੁਹਾਡਾ ਮੌਕੇ ਤੇ ਪੂਰਾ ਮਾਣ ਤਾਣ ਕੀਤਾ ਜਾਊਗਾ। ਕਿਤੋਂ ਟੁੱਟ ਭੱਜ ਨਹੀਂ ਹੋਇਆ, ਵਧੀਆ ਚਾਲੂ ਹਾਲਤ ਦੇ ਵਿੱਚ ਆ ਤੇ ਨੰਬਰ ਬਾਈ ਦਾ ਸਕਰੀਨ ਉੱਪਰ ਚੱਲ ਰਿਹਾ। ਜੇ ਕਿਸੇ ਵੀ ਵੀਰ ਨੇ ਖਰੀਦਣਾ ਤਾਂ ਇੱਕ ਵਾਰ ਬਾਈ ਨਾਲ ਜ਼ਰੂਰ ਸੰਪਰਕ ਕਰਿਓ। ਨੰਬਰ ਹੈਗਾ ਜੀ 8146464335 ਬਾਈ ਦਾ ਨੰਬਰ ਆ। 12 ਮਾਡਲ ਆ, ਮਾੜੀ ਮੋਟੀ ਬਾਈ ਰਿਪੇਅਰ ਤੁਹਾਨੂੰ ਕਰਾਉਣੀ ਪਊਗੀ ਤੇ ਬਾਕੀ ਹਲਕੀ ਫੁਲਕੀ ਟੱਚਿੰਗ ਵੀ ਹੋਈ ਆ। ਜੇ ਕਿਸੇ ਵੀਰ ਨੇ ਖਰੀਦਣਾ ਜਾਇਜ਼ ਰੇਟ ਦੇ ਵਿੱਚ, 85,000 ਰੁਪਈਆ ਰੇਟ ਆ ਬਾਈ ਦਾ, ਇਹਦੇ ਵਿੱਚੋਂ ਤੁਹਾਡਾ ਮੌਕੇ ਤੇ ਮਾਨਤਾਨ ਕੀਤਾ ਜਾਊਗਾ। ਜਲਦੀ ਤੋਂ ਜਲਦੀ ਬਾਈ ਨਾਲ ਕਰ ਲਓ ਸੰਪਰਕ ਜੀ। ਅਗਲਾ ਆ ਗਿਆ ਆਪਣੇ ਕੋਲੇ Mahindra 265, 1999 ਮਾਡਲ ਆ ਬਈ। ਚਾਰੇ ਟਾਇਰ ਬਿਲਕੁਲ ਨਵਿਆਂ ਵਰਗੇ ਨੇ, ਪੰਜਾਬ ਨੰਬਰ ਆ, ਨਵੀਂ ਬੈਟਰੀ ਆ, ਇੰਜਨ ਗੇਅਰ ਦਾ ਟਰੈਕਟਰ ਓਕੇ ਆ, ਸਾਰਾ ਟਰੈਕਟਰ ਰੀਜਨਲ ਆ ਤੇ ਲੁਧਿਆਣਾ ਬਾਈ ਦਾ ਏਰੀਆ। 1,55,000 ਰੁਪਈਆ ਬਾਈ ਨੇ ਰੇਟ ਮੰਗਿਆ। ਇਹਦੇ ਵਿੱਚੋਂ ਮੌਕੇ ਤੇ ਤੁਹਾਡਾ ਪੂਰਾ ਮਾਨਤਾਨ ਕੀਤਾ ਜਾਊਗਾ। ਟਰੈਕਟਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ, ਪੇਪਰ ਕਾਗਜ਼ਾਂ ਦੀ ਵੀ ਪੂਰੀ ਗਾਰੰਟੀ ਆ, ਜੇ ਕਿਤੇ ਟੁੱਟ ਭੱਜ ਹੋਈ ਉਹਦੀ ਪੂਰੀ ਜ਼ਿੰਮੇਵਾਰੀ ਆ। ਬਾਕੀ ਤੁਸੀਂ ਆਪਣੀ ਤਸੱਲੀ ਵਾਸਤੇ ਬਈ ਚੈੱਕ ਕਰਕੇ ਟਰੈਕਟਰ ਨੂੰ ਖਰੀਦ ਸਕਦੇ ਹੋ। ਘਰੇ ਜ਼ਿਮੀਂਦਾਰ ਕੋਲੇ ਟਰੈਕਟਰ ਖੜਾ ਲੁਧਿਆਣਾ ਏਰੀਆ ਦੇ ਵਿੱਚ ਤੇ ਨੰਬਰ ਬਾਈ ਦਾ ਸਕਰੀਨ ਉੱਪਰ ਚੱਲ ਰਿਹਾ, 9815532372 ਬਾਈ ਦਾ ਨੰਬਰ ਹੈ ਜੀ।